H M P V virus ਕਾਰਨ ਪੂਰੇ ਦੇਸ਼ ਵਿੱਚ ਹੜਕੰਪ ਮਚ ਗਿਆ ਹੈ। ਇਸ ਵਿੱਚ ਪੰਜਾਬ ਨੂੰ ਕੀ ਕਰਨਾ ਚਾਹੀਦਾ ਹੈ, ਇਹ ਦੱਸਿਆ ਹੈ ਪੰਜਾਬ ਦੇ ਹੈਲਥ ਮਿਨਿਸਟਰ ਬਲਬੀਰ ਸਿੰਘ ਨੇ।
ਬਹੁਤ ਮਾਈਲਡ ਵਾਇਰਸ ਹੈ, ਕੋਈ ਪੈਨਿਕ ਕਰਨ ਦੀ ਲੋੜ ਨਹੀਂ, ਆਪਣਾ ਕੰਮ ਕਰੋ। ਔਰ ਇਸੇ ਤਰ੍ਹਾਂ ਜਿਹੜੇ ਬੰਦੇ ਨੂੰ ਜ਼ੁਕਾਮ ਹੋਇਆ, ਉਹਦਾ ਫਰਜ਼ ਬਣਦਾ ਕਿ ਉਹ ਲੋਕਾਂ ਦੇ ਵਿੱਚ ਨਾ ਜਾਵੇ ਤੇ ਉਹ ਵੀ ਆਪਣਾ ਜਿਹੜਾ ਹੈਗਾ, ਜੇ ਜਾਣਾ ਤਾਂ ਮਾਸਕ ਦੀ ਜਾਂ ਮੂੰਹ ਢੱਕ ਕੇ ਆਪਣਾ ਜਾਵੇ। ਜੇ ਨਿੱਛ ਮਾਰਨੀ ਆ ਤਾਂ ਵੀ ਉਹਨੂੰ ਆਪਣੇ ਅਹ, ਨੱਕ ਨੂੰ ਕਵਰ ਕਰ ਲਓ। ਹੱਥ ਆਪਣੇ ਰੈਗੂਲਰਲੀ ਜਦੋਂ ਘਰ ਜਾਂਦੇ ਹੋ ਧੋਵੋ, ਬਿਨਾਂ ਧੋਏ ਤੋਂ ਹੱਥ ਜਿਹੜੇ ਆ ਨੱਕ, ਮੂੰਹ, ਅੱਖਾਂ ਨੂੰ ਨਾ ਲਾਓ।
ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਇਹ ਵਾਇਰਸ ਇੱਕ ਮਾਈਲਡ ਵਾਇਰਸ ਹੈ ਅਤੇ ਪੈਨਿਕ ਕਰਨ ਦੀ ਲੋੜ ਨਹੀਂ ਹੈ। ਤੁਹਾਨੂੰ ਇਹ ਦੱਸ ਦਈਏ ਕਿ ਰਿਸਰਚਰਸ ਨੇ ਵੀ ਇਹ ਮੰਨਿਆ ਹੈ ਕਿ ਇਹ ਵਾਇਰਸ ਕੋਈ ਨਵਾਂ ਵਾਇਰਸ ਨਹੀਂ ਹੈ। ਸਭ ਤੋਂ ਪਹਿਲਾਂ ਦੋ ਹਜ਼ਾਰ ਇੱਕ ਵਿੱਚ ਇਸ ਨੂੰ ਡਿਟੈਕਟ ਕੀਤਾ ਗਿਆ ਸੀ ਅਤੇ ਹਿਊਮਨਸ ਵਿੱਚ ਸੱਠ ਸਾਲਾਂ ਤੋਂ ਸਰਕੂਲੇਟ ਹੋ ਰਿਹਾ ਹੈ। ਪ੍ਰੀਕਾਸ਼ਨਸ ਲੈਂਦੇ ਹੋਏ ਤੁਸੀਂ ਆਪਣੇ ਹੱਥਾਂ ਨੂੰ ਸਾਫ਼ ਰੱਖੋ, ਜੇ ਤੁਹਾਨੂੰ ਜ਼ੁਕਾਮ ਹੈ ਤਾਂ ਮਾਸਕ ਲਾਓ ਅਤੇ ਇਨਫੈਕਟਡ ਪਰਸਨ ਤੋਂ ਦੂਰ ਰਹੋ।